ਨਕੋਦਰ ਦੇ ਅੰਬੇਡਕਰ ਚੌਂਕ ਦੇ ਵਿੱਚ ਮੌਜੂਦ ਆ, ਬੀਜੇਪੀ ਦੇ ਵੀਰ ਮੇਰੇ ਇਕੱਠੇ ਹੋਏ ਨੇ, ਕਾਰਨ ਜਾਣ ਲੈਣੇ ਇਹਨਾਂ ਕੋ, ਕੀ ਕਾਰਨ ਆ ਜੀ?
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਢਿੰਗਰਾ ਸਾਹਿਬ, ਤੁਹਾਡੀ ਏਕਤਾ ਲਹਿਰ ਦੀ ਟੀਮ ਪਹੁੰਚੀ ਹੈ ਸਾਨੂੰ ਇੱਥੇ। ਸਾਡੀ ਸਾਰੀ ਨਕੋਦਰ ਦੀ, ਨਕੋਦਰ ਵਿਧਾਨ ਸਭਾ ਦੀ ਟੀਮ ਵੀ ਕਹਿ ਸਕਦੇ ਹੋ, ਸਾਡੇ ਨਕੋਦਰ ਮੰਡਲ ਦੀ ਖਾਸ ਕਰਕੇ, ਜਿਹਦਾ ਮੇਰੇ ਨਾਲ ਪ੍ਰਧਾਨ ਜੀ ਅਜੇ ਬਜਾਜ ਜੀ ਔਰ ਨਾਲ ਸਾਰੀ ਜ਼ਿਲ੍ਹੇ ਦੀ ਟੀਮ ਸਾਡੀ ਇੱਥੇ ਬਾਬਾ ਸਾਹਿਬ ਦੇ ਕੋਲ ਨਤਮਸਤਕ ਹੋਣ ਲਈ ਪਹੁੰਚੇ ਹਾਂ। ਔਰ ਇੱਥੇ ਅਸੀਂ ਇੱਕ ਮੈਸੇਜ ਇਹ ਦੇਣ ਲਈ ਇਕੱਠੇ ਹੋਏ ਹਾਂ ਕਿ ਜਿਹੜੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀਗੀ ਅਗੇਂਸਟ, ਜਿਹੜੀ ਸਾਡੇ ਕਿਸਾਨਾਂ ਦੇ ਔਰ ਕਿਸਾਨੀ ਦੇ ਅਗੇਂਸਟ ਸੀਗੀ, ਅੱਜ ਉਹਨਾਂ ਨੇ ਵਾਪਸੀ ਲਿੱਤੀ ਪ੍ਰੈਸ਼ਰ ਥੱਲੇ ਆ ਕੇ, ਕਿਉਂਕਿ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਾਡੀ ਭਾਰਤੀ ਜਨਤਾ ਪਾਰਟੀ ਨੇ ਨੈਸ਼ਨਲ ਲੈਵਲ ਤੋਂ ਸ਼ੁਰੂ ਕਰਕੇ ਇੱਕ ਛੋਟੇ ਮੰਡਲਾਂ ਤੱਕ, ਛੋਟੇ ਬੂਥ ਤੱਕ ਵੀ ਅਸੀਂ ਜਾਣ ਦਾ ਵਿਚਾਰ ਬਣਾ ਲਿਆ ਹੋਇਆ ਸੀਗਾ ਔਰ ਸਾਡੀ ਪੂਰੀ ਤਿਆਰੀ ਸੀਗੀ ਕਿ ਅਸੀਂ ਇਹਨੂੰ ਹਰ ਮੰਡਲ ਤੇ ਹਰ ਬੂਥ ਤੱਕ ਅਸੀਂ ਇਹ ਯਾਤਰਾ ਕੱਢਣੀ ਹੈ ਕਿ ਜਿਹਦੇ ਨਾਲ ਸਾਡੇ ਕਿਸਾਨ ਭਰਾ ਔਰ ਕਿਸਾਨੀ ਜਿਹੜੀ ਸਫਰ ਕਰ ਰਹੀ ਹੈ ਉਹਨਾਂ ਦੇ ਹੱਕ ਦੇ ਵਿੱਚ। ਉਹ ਕੀ ਸੀਗਾ ਕਾਰਨ ਕਿ ਇਹਨਾਂ ਨੇ ਜਿਹੜੀ ਉਹਨਾਂ ਦੇ ਕੋਲੋਂ ਜ਼ਮੀਨ ਐਕਵਾਇਰ ਕਰਨ ਦਾ ਜਿਹੜਾ ਇਹਨਾਂ ਨੇ ਇੱਕ ਟੀਚਾ ਅਪਣਾਇਆ ਸੀਗਾ ਕਿ ਅਸੀਂ ਇਹਨਾਂ ਦੇ ਕੋਲੋਂ ਇੱਕ ਏਕੜ ਦੇ ਵੱਟੇ ਦੋ ਸੌ ਗਜ ਦਾ ਪਲਾਟ ਦੇਣਾ, ਉਹ ਤੁਸੀਂ ਦੇਖੋ ਵੀ ਉਹਨਾਂ ਨੂੰ ਕਿੱਦਾਂ ਗੁੰਮਰਾਹ ਕਰਨ ਲਈ ਇਹਨਾਂ ਨੇ ਪਾਲਿਸੀ ਜਿਹੜੀ ਤਿਆਰ ਕੀਤੀ ਸੀ ਕਿ ਦੋ ਸੌ ਗਜ ਦਾ ਪਲਾਟ ਦੇ ਕੇ ਉਹਨਾਂ ਨੂੰ ਸੈਟੀਸਫਾਈ ਕਰ ਲੈਣਾ, ਕਿਸਾਨਾਂ ਨੂੰ ਆਪਣੇ ਜੰਜਾਲ ਦੇ ਵਿੱਚ ਲਿਆ ਕੇ ਉਹਨਾਂ ਦੀ ਇੱਕ ਏਕੜ ਦੇ ਵੱਟੇ ਦੋ ਸੌ ਗਜ ਦਾ ਪਲਾਟ ਦੇਣਾ ਉਹਨਾਂ ਨੂੰ ਮੂਰਖ ਬਣਾਉਣ ਦੇ ਬਰਾਬਰ ਹੀ ਹੈ। ਸੋ ਅਸੀਂ ਇਹ ਇਸ ਗੱਲ ਦਾ ਟੀਚਾ ਚੱਕਿਆ ਸੀਗਾ ਕਿ ਇਹ ਬਿਲਕੁਲ ਹੀ ਕਿਸਾਨ ਵਿਰੋਧੀ ਔਰ ਕਿਸਾਨੀ ਦੇ ਵਿਰੋਧੀ ਵੀ ਆ, ਕਿਉਂਕਿ ਜੇ ਜ਼ਮੀਨ ਐਕਵਾਇਰ ਕਰ ਜਾਂਦੇ, ਜਿਹੜੀਆਂ ਇਹਨਾਂ ਦੇ ਕੋਲ ਪਹਿਲਾਂ ਇੰਨੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਪਈਆਂ, ਕਲੋਨੀਆਂ ਤੁਸੀਂ ਦੇਖੋ ਜਗ੍ਹਾ ਜਗ੍ਹਾ ਤੇ ਕੱਟੀਆਂ ਹੋਈਆਂ, ਉਹ ਹਾਲੇ ਤਾਈਂ ਡਿਵੈਲਪ ਨਹੀਂ ਹੋ ਰਹੀਆਂ, ਤੇ ਇਹ ਨਵੀਂ ਕਿਹੜੀ ਜਗ੍ਹਾ ਲੈ ਕੇ ਡਿਵੈਲਪ ਕਰਨੀ ਜੇ ਇਹਨਾਂ ਨੇ ਸੋਚ ਬਣਾਈ। ਇਹਨਾਂ ਨੇ ਸੋਚ ਇਹੀ ਸੀਗੀ ਕਿ ਇਹਨਾਂ ਦੀ ਜ- ਕਿਸਾਨਾਂ ਦੀ ਜ਼ਮੀਨ ਹਥਿਆ ਲਿੱਤੀ ਜਾਏ ਔਰ ਉਹਦਾ ਕਿਸੇ ਨਾ ਕਿਸੇ ਹੋਰ ਤਰੀਕੇ 'ਚ ਵਰਤੋਂ ਕੀਤੀ ਜਾਏ, ਉਹਨੂੰ ਵੇਚ ਕੇ ਬੂਟ ਵੱਟ ਕੇ ਤੇ ਪੈਸਾ ਇਹਨਾਂ ਨੇ ਦਿੱਲੀ ਵੱਲ ਨੂੰ ਤੋਰ ਦੇਣਾ ਸੀ। ਸੋ ਇਹਨਾਂ ਦਾ ਮਕਸਦ ਹੀ ਇਹ ਰਿਹਾ ਕਿ ਦਿੱਲੀਓਂ ਜਿਹੜੇ ਇਹਨਾਂ ਦੇ ਜਿਹੜੇ ਕਨਵੀਨਰ ਕਹਿੰਦੇ ਆ, ਨੈਸ਼ਨਲ ਕਨਵੀਨਰ ਇਹਨਾਂ ਦੇ ਅਰਵਿੰਦ ਕੇਜਰੀਵਾਲ ਜੀ, ਉਹ ਇੱਥੇ ਆ ਕੇ ਪੰਜਾਬ ਦੇ ਵਿੱਚ ਆਪਣਾ ਧਰਨਾ ਲਾ ਕੇ ਬੈਠੇ ਆ ਕਿ ਅਸੀਂ ਜੀ ਦਿੱਲੀਓਂ ਤਾਂ ਹਾਰ ਕੇ ਆ ਗਏ, ਵਿਹਲੇ ਹੋ ਕੇ ਆਏ ਆ, ਤੇ ਉਹ ਇੱਥੇ ਪੰਜਾਬ ਦੇ ਵਿੱਚ ਆ ਕੇ ਗਲਤ ਸਲਾਹਾਂ ਦੇ ਨਾਲ ਕਿਸਾਨ ਔਰ ਕਿਸਾਨੀ ਨੂੰ ਖਤਮ ਕਰਨ ਦੇ ਉੱਤੇ ਜਿਹੜਾ ਉਹਨਾਂ ਦਾ ਟੀਚਾ ਸੀਗਾ, ਉਹ ਮਨਸੂਬੇ ਕਾਮਯਾਬ ਨਹੀਂ ਹੋਏ। ਅੱਜ ਉਹਨਾਂ ਨੇ ਜੇ ਯੂ ਟਰਨ ਮਾਰ ਲਿਆ ਕਹਿ ਲਈਏ ਤੇ ਜਾਂ ਥੁੱਕ ਕੇ ਚੱਟ ਲਿਆ ਕਹਿ ਲਈਏ, ਉਹ ਇੱਕ ਬਰਾਬਰ ਹੀ ਹੈ। ਇਹ ਕਈ ਵਾਰ ਹੋ ਚੁੱਕੀ ਹੈ, ਇੱਕ ਵਾਰ ਨਹੀਂ, ਅੱਗੇ ਵੀ ਉਹ ਕਈ ਵਾਰ ਇਹੋ ਜਿਹੀਆਂ ਗੱਲਾਂ ਤੇ ਯੂ ਟਰਨ ਮਾਰ ਚੁੱਕੇ ਆ। ਸੋ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਪਾਰਟੀਆਂ ਨੂੰ ਮੂੰਹ ਨਾ ਲਾਇਆ ਜਾਏ ਔਰ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈਗੀਆਂ, ਚਾਹੇ ਉਹ ਬਲਾਕ ਸੰਮਤੀ ਦੀਆਂ, ਚਾਹੇ ਉਹ ਚੇਅਰਮੈਨੀ ਦੀਆਂ ਤੇ ਚਾਹੇ ਸਾਡੀ ਆਉਣ ਵਾਲੀ ਵਿਧਾਨ ਸਭਾ ਦੀਆਂ, ਉਹਨਾਂ ਵਿੱਚ ਇਹੋ ਜਿਹੀਆਂ ਪਾਰਟੀਆਂ ਨੂੰ ਜਿਹੜੀਆਂ ਟਾਈਮ ਟੂ ਟਾਈਮ ਐਕਟੀਵੇਟ ਹੁੰਦੀਆਂ ਤੇ ਕਿਸਾਨਾਂ ਦਾ ਔਰ ਸਾਡੇ ਸਾਰੇ ਸਮਾਜ ਦਾ।
ਇੱਕ ਸਾਨੂੰ ਮੂਰਖ ਬਣਾ ਕੇ ਸਾਡਾ ਨੁਕਸਾਨ ਕਰਕੇ ਚਲੇ ਜਾਂਦੀਆਂ, ਇਹਨਾਂ ਤੋਂ ਪਰਹੇਜ਼ ਕੀਤਾ ਜਾਏ। ਔਰ ਭਾਰਤੀ ਜਨਤਾ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਵਿਕਲਪ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਦਾ ਹੱਥ ਮਜ਼ਬੂਤ ਕੀਤੇ ਜਾਣਗੇ ਤਾਂ ਨਰਿੰਦਰ ਮੋਦੀ ਜੀ ਦੇ ਹੱਥ ਮਜ਼ਬੂਤ ਹੋਣਗੇ, ਤਾਂ ਸੈਂਟਰ ਔਰ ਪੰਜਾਬ ਦਾ ਦੋਨਾਂ ਦਾ ਇਕੱਠਾ ਤਾਲਮੇਲ ਸਾਡੇ ਪੰਜਾਬ ਨੂੰ ਇੱਕ ਨਵੀਂ ਦਿਸ਼ਾ 'ਚ ਲੈ ਕੇ ਜਾਏਗਾ।
ਅ, ਸ਼ੁਕਰੀਆ ਜੀ। ਪ੍ਰਧਾਨ ਹੋ ਤੁਸੀਂ bjp ਦੇ, ਅੱਜ ਇਕੱਠੇ ਹੋਏ ਹੋ, ਕੀ ਕਾਰਨ ਹੈ?
ਪਹਿਲਾਂ ਤਾਂ ਮੈਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਤੇ ਆਮ ਜਨਤਾ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਸਰਕਾਰ ਨੇ ਕਿਸਾਨਾਂ ਦੇ ਤੇ ਰਾਜਨੀਤਿਕ ਪਾਰਟੀ bjp, ਜਿਹਨੇ ਸਭ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਮੁੱਦਾ ਚੱਕਿਆ ਸੀਗਾ, ਲੁਧਿਆਣਾ ਦੇ ਬੰਦੇ ਕਿਸਾਨ ਨਾਲ ਲੈ ਕੇ ਸ਼੍ਰੀ ਤਰੁਣ ਚੁੱਘ ਜੀ ਜੋ ਸਾਡੇ ਰਾਸ਼ਟਰੀ ਮਹਾਮੰਤਰੀ ਤੇ ਅਸ਼ਵਨੀ ਸ਼ਰਮਾ ਜੀ ਤੇ ਸੁਨੀਲ ਜਾਖੜ ਜੀ ਦੀ ਅਗਵਾਈ ਹੇਠ ਰਾਜਿਆਪਾਲ ਜੀ ਨੂੰ ਇੱਕ ਗਿਆਪਨ ਦਿੱਤਾ ਸੀ। ਸਭ ਤੋਂ ਪਹਿਲਾਂ bjp ਨੇ ਇਸ ਲੈਂਡ ਪੂਲਿੰਗ ਦਾ ਵਿਰੋਧ ਕੀਤਾ ਸੀ ਤੇ bjp ਦੇ ਇੱਕ ਜਿੱਥੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਪੂਰੀ ਤਿਆਰੀ ਸੀ bjp ਦੀ ਇੱਕ ਅੰਦੋਲਨ ਕਰਨ ਦੀ, ਸੈਂਟਰ ਤੋਂ ਲੈ ਕੇ ਜ਼ਮੀਨ ਦੇ ਪੱਧਰ, ਜ਼ਮੀਨੀ ਪੱਧਰ ਤੱਕ ਕੱਲੇ ਕੱਲੇ ਬੂਥ ਤੱਕ ਲਿਜਾਣ ਦੀ, ਇਸ ਵਿਰੋਧਤਾ ਨੂੰ ਕਰਨ ਦੀ। ਉਹ ਇਹਨਾਂ ਨੂੰ ਦਬਾਅ ਦੇ ਵਿੱਚ ਆਉਂਦੇ ਹੋਏ ਸਰਕਾਰ ਨੇ ਥੁੱਕ ਕੇ ਚੱਟਿਆ ਆ ਨਾ।
ਕੀ ਕਾਰਨ ਕੀ ਕਾਰਨ ਸਮਝਦੇ ਜਿਹੜਾ ਕਾਨੂੰਨ ਵਾਪਸ ਲੈ ਲਿਆ, ਕੀ ਕਾਰਨ ਉਹਦਾ?
ਦੇਖੋ ਜੀ, ਇਹਨਾਂ ਦੀ ਵਿਰੋਧਤਾ ਇੰਨੀ ਹੋ ਰਹੀ ਸੀ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ ਸੀ, ਪਿੰਡਾਂ ਦੇ ਵਿੱਚ ਬੋਰਡ ਲੱਗ ਰਹੇ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਐਮਐਲਏ ਦਾ ਇੱਥੇ ਵੜਨਾ ਅਸੀਂ ਇੱਥੇ ਬੰਦ ਕਰ ਰਹੇ ਹਾਂ। ਇਹ ਦੇਖਦੇ ਹੋਏ ਇਹਨਾਂ ਨੇ ਬਹੁਤ ਹੀ ਜ਼ਿਆਦਾ ਆਪਣੇ ਪ੍ਰੈਸ਼ਰ ਦੇ ਵਿੱਚ ਸੀਗੇ। ਪਾਰਟੀ ਦੇ ਵਿੱਚ ਵੀ ਇਸ ਜਿਹੜੀ ਇਹ ਸਕੀਮ ਲੈ ਕੇ ਆਏ ਸੀ ਉਹਦੀ ਵਿਰੋਧਤਾ ਹੋ ਰਹੀ ਸੀ। ਇੰਨੀ ਵਿਰੋਧਤਾ ਦੇਖਦੇ ਹੋਏ, ਕਿਸਾਨਾਂ ਦੀ ਵਿਰੋਧਤਾ ਦੇਖਦੇ ਹੋਏ, bjp ਦੇ ਜ਼ਮੀਨੀ ਪੱਧਰ ਤੱਕ ਇਹ ਵਿਰੋਧ ਤੇ ਜਾਣ ਦੇ ਦਬਾਅ ਦੇ ਵਿੱਚ ਇਹ ਸਰਕਾਰ ਨੇ ਆਪਣੀ ਪਾਲਿਸੀ ਵਾਪਸ ਲਿੱਤੀ ਆ। ਅਸੀਂ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਤੇ ਖਾਸ ਕਰ ਆਪਣੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਦਬਾਅ ਹੇਠ ਆ ਕੇ ਇਹਨਾਂ ਨੇ ਇਹ ਸਕੀਮ ਵਾਪਸ ਲਿੱਤੀ ਆ।
ਸ਼ੁਕਰੀਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਲਾਟੀਆ ਜ਼ਿਲ੍ਹੇ।
ਜੀ, ਅੱਜ ਇਕੱਠੇ ਹੋਏ ਹੋ?
ਹਾਂਜੀ, ਮੈਂ bjp ਦਾ ਜ਼ਿਲ੍ਹਾ ਸ- ਸੈਕਟਰੀ ਹਾਂ, ਜ਼ਿਲ੍ਹਾ ਜਲੰਧਰ ਦਿਹਾਤੀ ਦੱਖਣੀ।
ਜੀ, ਅੱਜ ਇਕੱਠੇ ਹੋਏ ਹੋ, ਕੀ ਗੱਲ?
ਅੱਜ ਇਕੱਠੇ ਹੋਏ ਆ ਜੀ, ਜੋ ਕਿਸਾਨਾਂ ਦੀ ਇਹਨਾਂ ਨੇ ਜ਼ਮੀਨ ਰਿਕਵਾਇਰ ਕੀਤੀ ਸੀ, ਉਹਦੇ ਸੰਬੰਧ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਅੱਜ ਇਸ ਖੁਸ਼ੀ ਦੇ ਵਿੱਚ ਲੱਡੂ ਵੀ ਵੰਡਣ ਜਾ ਰਹੇ ਹਾਂ। ਔਰ ਇਹ ਜਿਹੜਾ ਹੁਣ ਜਿਵੇਂ ਪ੍ਰਧਾਨ ਜੀ ਮਨੀਸ਼ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ, ਜਿਹਨੂੰ ਝਾੜੂ ਦੀ ਸਰਕਾਰ ਕਹਿੰਦੇ, ਵੀ ਥੁੱਕ ਕੇ ਚੱਟਣ ਵਾਲੀ ਗੱਲ, ਕਿਸਾਨਾਂ ਦੇ ਮੂਹਰੇ ਅੱਜ ਤੱਕ ਕੋਈ ਅੜਿਆ ਨਹੀਂ, ਇਹ ਕਿੱਥੇ ਚੱਲਿਆ ਸੀ? ਇਸ ਕਰਕੇ ਅੱਜ ਕਿਸਾਨਾਂ ਦੀ ਜਿੱਤ ਹੋਈ ਤੇ ਵਪਾਰੀਆਂ ਦੀ ਵੀ ਜਿੱਤ ਹੋਈ, ਕਿਉਂਕਿ ਉਹਦੇ 'ਚ ਕਿੰਨੀ ਅਨਾਜ ਪੈਦਾ ਹੋਣਾ, ਕਿੰਨੇ ਦੇਸ਼ ਨੂੰ ਜਾਣਾ, ਠੀਕ ਨਹੀਂ? ਇਸੇ ਦੋ ਸੌ ਗਜ ਦੇ ਕੀ ਕੀ ਚੱਟ ਲੂ ਕੋਈ ਬੰਦਾ? ਦੋ ਸੌ ਗਜ ਦੇਣਾ ਇੱਕ ਏਕੜ ਦੇ ਮਗਰ ਕੀ ਫਾਇਦਾ ਸੀ? ਇੰਨੀ ਜ਼ਮੀਨ ਐਕਵਾਇਰ ਕਰਕੇ ਪਲਾਟਾਂ ਦੇ ਜਿੰਨੇ ਵੀ ਫਲੈਟ ਬਣਦੇ ਆ, ਉਹ ਤੇ ਸਾਰੇ ਹਾਲੇ ਤੇ ਖਾਲੀ ਪਏ ਆ, ਜਿਹੜੇ ਅੱਗੇ ਵੀ ਬਣੇ ਆ। ਪਤਾ ਨਹੀਂ ਕਿਹੜੀ ਪਾਲਿਸੀ ਲੈ ਕੇ ਆਏ ਸੀ ਭਗਵੰਤ ਮਾਨ ਜੀ, ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਆ। ਹੁਣ ਤਾਂ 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 ਲਿਖਿਆ ਹੁੰਦਾ, ਤੁਹਾਨੂੰ ਪਤਾ ਹੀ ਆ ਕਿ ਦਸ ਲੱਖ ਦੇਵਾਂਗੇ। ਉਹ ਦੋ ਹਜ਼ਾਰ ਤੇ ਬੀਬੀਆਂ ਨੂੰ ਦੇ ਨਹੀਂ ਸਕਿਆ ਭਗਵੰਤ ਮਾਨ, ਤੇ ਦਸ ਲੱਖ ਕਿੱਥੋਂ ਦੇ ਦੂਗਾ ਜਿਹੜਾ ਬੀਮਾ ਯੋਜਨਾ ਦੇ ਵਿੱਚ?
ਉਹ ਸਿਰਫ ਸਾਡੀ ਨਕਲ ਮਾਰ ਰਿਹਾ, ਜਿਵੇਂ ਸੈਂਟਰ ਨੇ ਪੰਜ ਪੰਜ ਲੱਖ ਦੀ ਸਕੀਮ ਚੱਲ ਰਹੀ ਆ। ਇਹਨੂੰ ਕੋਈ ਰਾਹ ਨਹੀਂ ਲੱਭ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਜਿਹੜੀ ਆ, ਉਹਦੇ ਵਿੱਚ bjp ਪਕੜ ਕਰਦੀ ਆ ਰਹੀ ਆ ਔਰ bjp ਦੀ ਜਿੱਤ ਹੋਣੀ ਆ ਪੰਜਾਬ ਦੇ ਵਿੱਚ, ਇਹ ਤੁਹਾਨੂੰ ਪਤਾ। ਇਸ ਕਰਕੇ ਇਹਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਇਹ ਕਮਲਾ ਰਮਲਾ ਜਿਹਾ ਹੋਇਆ ਫਿਰਦਾ, ਇਹਨੂੰ ਕੋਈ ਸਮਝ ਨਹੀਂ ਲੱਗਦੀ ਕਿ ਕਰਾਂ ਕੀ ਹੈ। ਹੁਣ ਜਿਹੜਾ ਇਹਨੇ ਕਾਨੂੰਨ ਵਾਪਸ ਕੀਤੇ ਆ, ਸਾਰੇ ਕਿਸਾਨਾਂ ਦੀ ਜਿੱਤ ਹੋਈ ਆ, ਭਾਰਤੀ ਜਨਤਾ ਪਾਰਟੀ ਜਿੱਤ ਹੋਈ, ਸਾਡੇ ਭਰਾਵਾਂ ਦੀ, ਕਿਸਾਨਾਂ ਵੀਰਾਂ ਦੀ, ਸਾਰਿਆਂ ਦੀ ਜਿੱਤ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਤੁਹਾਨੂੰ ਨਕੋਦਰ ਦੇ ਅੰਬੇਡਕਰ ਚੌਂਕ ਤੋਂ ਦਿਖਾ ਰਹੀ ਸੀ, ਅੰਬੇਡਕਰ ਚੌਂਕ ਤੋਂ, ਜਿੱਥੇ bjp ਨੇ ਲੈਂਡ ਪੂਲਿੰਗ ਦੇ ਅ, ਜਿਹੜਾ ਇੱਕ ਤ- ਸੀਗਾ ਕਾਨੂੰਨ ਸੀਗਾ, ਉਹ ਵਾਪਸ ਲੈ ਲਿਆ। ਵਾਪਸ ਲੈਣ ਦੇ ਕਰਕੇ ਇਹ bjp ਜਿਹੜੀ ਇੱਥੇ ਅੱਜ ਇਕੱਠੀ ਹੋਈ ਸੀ ਔਰ ਇਹਨਾਂ ਨੇ ਲੱਡੂ ਵੰਡੇ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।